ਦੇਖੋ ਜੀ ਜਿਹੜੇ ਕਾਨੂੰਨ ਨੇ ਆ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਿਟ ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਦਾ ਪਾਈਪ ਦੀ ਜਵਾਦ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋਡ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਛਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਅਜਿਹਾ ਕੰਮ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਦਾਵਾਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੁਸੀਂ ਸੁਖਿੰਦਰ ਸਿੰਘ ਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਆ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦੇ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬੋਹ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੁਸੀਂ ਸੁਖਿੰਦਰ ਸਿੰਘ ਦਾਵਾ ਜੀ ਤੁਸੀਂ ਭਾਵੇਂ ਇਹਦੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕੋਈ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤਫਹਿਮੀ ਚ ਕੀ ਹਮਾਰੀ ਕਿ ਇਸ ਟਿਕਟ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਸਲ ਚ ਲੋਕ ਕੀ ਕਹਿੰਦੇ ਨੇ ਬੱਸਾਂ ਬੰਦ ਨੇ ਕਿਵੇਂ ਦਾ ਮਹੌਲਾ ਮੈਂ ਕਰਾਲੀ ਵਾਲੇ ਬੱਸ ਸਾਡੇ ਤੇ ਖੜਿਆ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸ ਰਹੀ ਆਈ ਪਹਿਲਾਂ ਤਾਂ ਆਚਾਰਕ ਬੰਦੇ ਖੜੇ ਸੀ ਉੱਥੇ ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਜੋ ਬਹਿ ਗਏ ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕਰਾਲੀ ਤੋਂ ਹੀ ਚਲਾਈਆਂ ਜਾਣ ਬਾਵੇਂ ਲੋਕਲ ਜਿਹੜੇ ਕੋਈ ਨਾ ਲੋਕਲ ਜਾਣਾ ਸੀਗਾ ਕਿਸੇ ਨੇ ਪੱਟਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਉਪਰ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋਊਗੀ ਕਿਸੇ ਨੇ ਸੁੱਖਣਾ ਸੁੱਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੇ ਯੂਨੀਅਨ ਦੇ ਜਿਹੜੇ ਕਰਤਾ ਤਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕ ਪਲੀਜ਼